ਬੁਲਾਈਏ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਕਹਿ ਦਿੰਦੇ ਨੇ ਹਰਿਆਣੇ ਦਾ ਨਾਮ ਨਹੀਂ ਬੋਲਦਾ। ਪਹਿਲਾਂ ਪੰਜਾਬ ਤੇ ਹਰਿਆਣੇ ਦਾ ਮੈਨੂੰ ਉੱਥੇ ਮੁੰਡੇ ਕਹਿੰਦੇ ਤੂੰ ਹਰਿਆਣੇ ਦਾ ਨਾਮ ਘੱਟ ਬੋਲਦਾ। ਦੋਨਾਂ ਦਾ ਨਾਰਾ ਲਾ ਦਈਏ, ਪੰਜਾਬ ਹਰਿਆਣਾ ਏਕਤਾ ਜਿੰਦਾਬਾਦ, ਪੰਜਾਬ ਹਰਿਆਣਾ ਏਕਤਾ ਜਿੰਦਾਬਾਦ। ਤੁਸੀਂ ਸਾਰੇ ਹੀ ਨੌਜਵਾਨ, ਸਾਰੇ ਹੀ ਬਜ਼ੁਰਗ ਸਾਹਿਬਾਨ ਆਪਣੇ ਜਿਹੜੇ ਹੱਕਾਂ ਦੇ ਲਈ ਇੱਥੇ ਆਪਾਂ ਲੜ ਰਹੇ ਹਾਂ, ਆਪਣੀ ਜਿਹੜੀ ਲੜਾਈ ਆ ਇਹ ਜੋਸ਼ ਦੇ ਨਾਲ ਤਾਂ ਲੜੀ ਜਾਣੀ ਹੈ ਤੇ ਨਾਲ ਨੌਜਵਾਨੋਂ ਹੋਸ਼ ਬੜਾ ਰੱਖਣਾ ਜ਼ਰੂਰੀ ਹੈ, ਕਿਉਂਕਿ ਜਿਹੜੇ ਸਾਡੇ ਆਗੂ ਸਾਹਿਬਾਨ ਨੇਗੇ ਇਹਨਾਂ ਦਾ ਬਹੁਤ ਵੱਡਾ ਤਜਰਬਾ ਹੈ। ਪਹਿਲਾਂ ਵੀ ਜਿਹੜਾ ਅਸੀਂ ਅੰਦੋਲਨ ਬੜਾ ਲੰਮਾ ਸਮਾਂ ਲੜਿਆ, ਉਸ ਅੰਦੋਲਨ ਦੇ ਵਿੱਚ ਮੈਂ ਗਿਣਵੇਂ ਚੁਣਵੇਂ ਵਾਰੀ ਘਰੇ ਆਇਆ, ਪਰ ਸਾਨੂੰ ਜਿਹੜੇ ਰਾਜਨੀਤਿਕ ਲੀਡਰ ਲੋਕ ਨੇ ਜਾਂ ਪੋਲੀਟੀਕਲ ਲੀਡਰ ਲੋਕ ਨੇਗੇ, ਉਹ ਬਹੁਤ ਸਾਰੀਆਂ ਇਹੋ ਜਿਹੀਆਂ ਕਿੰਤੂ ਪਰੰਤੂ ਗੱਲਾਂ ਕਰਦੇ ਨੇਗੇ ਕਿ ਤੁਸੀਂ ਉੱਥੋਂ ਕੀ ਲਿਆਏ, ਜਾਂ ਸਾਨੂੰ ਆਪਸ ਦੇ ਵਿੱਚ ਨਾ ਸਾਨੂੰ ਲੜਾ ਕੇ ਰੱਖਦੇ ਨੇਗੇ। ਅਸੀਂ ਅੰਦੋਲਨ ਦੇ ਵਿੱਚੋਂ ਉਸ ਦੇ ਵਿੱਚੋਂ ਬਹੁਤ ਕੁਝ ਲੈ ਕੇ ਆਏ ਹਾਂ, ਬਹੁਤ ਕੁਝ ਖੱਟ ਕੇ ਆਏ ਹਾਂ, ਹੰਕਾਰੀ ਤੇ ਡਿਕਟੇਟਰ ਰਾਜੇ ਨੂੰ ਪਿੱਛੇ ਸੁੱਟ ਕੇ ਆਏ ਹਾਂ। ਜਿਹੜਾ ਕਿ ਪੰਜਾਬ ਦੇ ਵਿੱਚ ਵੀ ਗੱਲ ਚੱਲਦੀ ਹੈ, ਪੂਰੇ ਭਾਰਤ ਦੇ ਵਿੱਚ ਵੀ ਇਹ ਗੱਲ ਚੱਲਦੀ ਹੈ ਕਿ ਜੇਕਰ ਮੋਦੀ ਨੂੰ ਹਰਾਉਣਾ ਤਾਂ ਸਾਰੀਆਂ ਪੋਲੀਟੀਕਲ ਪਾਰਟੀ ਨੂੰ ਇਕੱਠੇ ਹੋਣਾ ਪੈਣਾ, ਇੰਡੀਆ ਸਮਝੌਤਾ ਕਰਨਾ ਪੈਣਾ, ਇੰਡੀਆ ਸਮਝੌਤਾ ਕਰਨਾ ਪੈਣਾ ਕਿ ਜੇਕਰ ਮੋਦੀ ਨੂੰ ਹਰਾਉਣਾ। ਨਹੀਂ, ਮੋਦੀ ਹਾਰਨ ਵਾਲਾ ਨਹੀਂ ਹੈਗਾ, ਮੋਦੀ ਨੂੰ ਬੜਾ ਸੰਵਿਧਾਨ ਨੂੰ ਖਤਰਾ ਹੈ। ਪਰ ਇੱਕ ਗੱਲ ਤੁਸੀਂ ਕਿਤੇ ਪੰਜਾਬੀਓ, ਮੇਰੇ ਨੌਜਵਾਨ ਵੀਰੋ, ਇਹ ਚੀਜ਼ ਆਪਾਂ ਸੋਚੀ ਹੈ, ਕਿਤੇ ਵਿਚਾਰੀ ਹੈ ਕਿ ਜਿਹੜਾ ਪੋਲੀਟੀਕਲ ਪਾਰਟੀਆਂ ਤੋਂ, ਵੱਡੇ ਵੱਡੇ ਲੀਡਰਾਂ ਤੋਂ ਮੋਦੀ ਨਹੀਂ ਝੁਕਦਾ, ਉਸ ਮੋਦੀ ਦੇ ਆਪਾਂ ਧੌਣ ਤੋਂ ਕਿੱਲਾ ਕਿਵੇਂ ਕੱਢ ਕੇ ਆਏ ਆ, ਆਪਾਂ ਤੋਂ ਮਾਫੀ ਮੰਗਵਾ ਕੇ ਆਏ ਆ। ਇਹ ਕਿੰਤੂ ਪਰੰਤੂ ਇਹ ਗੱਲਾਂ ਕਰਦੇ ਅਸੀਂ ਮੋਦੀ ਨੂੰ ਹਰਾਉਣਾ। ਮੋਦੀ ਨੂੰ ਅਸੀਂ ਪਹਿਲਾਂ ਵੀ ਹਰਾ ਚੁੱਕੇ ਹਾਂ ਤੇ ਹੁਣ ਵੀ ਹਰਾਵਾਂਗੇ। ਭਾਜਪਾ ਆਰਐਸਐਸ ਨੂੰ ਪਹਿਲਾਂ ਹੀ ਬੈਕ ਤੇ ਸਿੱਟਿਆ ਤੇ ਹੁਣ ਵੀ ਸਿੱਟਾਂਗੇ। ਉਸ ਅੰਦੋਲਨ ਦੀ ਐਡੀ ਵੱਡੀ ਦੇਣ ਹੈ ਜੋ ਆਰਐਸਐਸ, ਜੋ ਭਾਜਪਾ ਚਾਲਾਂ ਚੱਲ ਰਹੀ ਹੈ, ਉਹਦੀਆਂ ਚਾਲਾਂ ਨੇ ਜਿਹੜੀਆਂ ਜੋ ਪਹਿਲਾਂ ਜੋ ਹੁਣ ਵੀ ਬੜੇ ਵੱਡੇ ਵੱਡੇ ਚਾਲਾਂ ਚੱਲ ਰਹੀ ਹੈ, ਪਰ ਉਹ ਜਿਹੜੀਆਂ ਚਾਲਾਂ ਨੇ ਉਦੋਂ ਉਸ ਅੰਦੋਲਨ ਨੇ ਸਾਰੀਆਂ ਪਿੱਛੇ ਸਿੱਟਤੀਆਂ। ਆਹ ਅੰਦੋਲਨ ਨਵਾਂ ਚੱਲ ਪਿਆ, ਹੁਣ ਨਵੀਆਂ ਚਾਲਾਂ ਹੋਰ ਚੱਲਣ ਲੱਗ ਗਏ ਸੀਗੇ। ਜੋ ਆਰਐਸਐਸ ਜੋ ਸਾਨੂੰ ਧਰਮਾਂ ਦੇ ਨਾਂ ਤੇ ਲੜਾ ਕੇ ਮਾਰਦੀ ਹੈ, ਸਾਨੂੰ ਜਾਤੀ ਪਾਤੀ ਦੇ ਵਿੱਚ ਨਾਂ ਤੇ ਲੜਾ ਕੇ ਮਾਰਦੀ ਹੈ, ਇਹ ਅੰਦੋਲਨ ਜਿਹੜਾ ਆਹ ਜਿਹੜੇ ਲੋਕ ਜਾਗਰੂਕ ਹੋ ਗਏ, ਇਹ ਫੇਰ ਉਹ ਆਰਐਸਐਸ ਦਾ ਮੂੰਹ ਤੋੜਵਾਂ ਜਵਾਬ ਦੇਣਗੇ। ਵੀਰੋ, ਨੌਜਵਾਨੋ ਵੀਰੋ, ਮੈਂ ਸੋਸ਼ਲ ਮੀਡੀਆ ਤੇ ਵੀ ਦੇਖਦਾ, ਆਪਾਂ ਰੋਜ਼ ਹੀ ਦੇਖਦੇ ਹਾਂ, ਆਪਾਂ ਇੱਕ ਚੀਜ਼ ਦੀ ਪਛਾਣ ਨਹੀਂ ਅੱਜ ਤੱਕ ਕਰ ਸਕੇ, ਜਿਹਦੇ ਕਰਕੇ ਆਪਾਂ ਅੱਜ ਸਾਡਾ ਜਿਹੜਾ ਪੰਜਾਬ ਆ ਨਾ, ਉਹ ਕਿਤੇ ਨਾ ਕਿਤੇ ਜਿਹੜਾ ਪਿੱਛੇ ਜਾਈ ਜਾਂਦਾ। ਪਰ ਜਿਹੜੀ ਪਹਿਚਾਣ ਆਪਾਂ ਨੂੰ ਕਿਹੜੀ ਕਰਨੀ ਚਾਹੀਦੀ ਆ, ਸਾਡਾ ਅਸਲ ਦੇ ਵਿੱਚ ਦੁਸ਼ਮਣ ਹੈ ਕੌਣ ਹੈ? ਸਾਨੂੰ ਆਪਸ ਦੇ ਵਿੱਚ ਲੜਾ ਕੇ ਮਾਰਿਆ ਜਾਂਦਾ, ਤੁਹਾਡਾ ਉਹ ਆਗੂ ਮਾੜਾ, ਤੁਹਾਡਾ ਉਹ ਆਗੂ ਮਾੜਾ। ਮੈਂ ਤੁਹਾਨੂੰ ਅੱਜ ਕਿਸਾਨ ਆਗੂ ਬਾਰੇ ਵੀ ਦੱਸ ਕੇ ਜਾਊਂ ਤੇ ਰਾਜਨੀਤਿਕ ਲੀਡਰ ਲੋਕਾਂ ਬਾਰੇ ਵੀ ਦੱਸ ਕੇ ਜਾਊਂ। ਰਾਜਨੀਤਿਕ ਲੀਡਰ ਤੇ ਲੋਕ ਲੀਡਰ ਦੇ ਵਿੱਚ ਕੀ ਫਰਕ ਹੁੰਦਾ, ਤੁਹਾਨੂੰ ਉਹ ਵੀ ਦੱਸਣਾ ਮੈਂ। ਤੁਸੀਂ ਰਾਜਨੀਤਿਕ ਤੇ ਲੋਕ ਲੀਡਰ ਦੀ ਪਹਿਚਾਣ ਨਹੀਂ ਅੱਜ ਤੱਕ ਕਰ ਸਕੇ। ਹੁਣ ਜਿਹੜੇ ਰਾਜਨੀਤਿਕ ਲੀਡਰ ਨੇਗੇ, ਸਾਡਾ ਅਸਲ ਦੇ ਵਿੱਚ ਦੁਸ਼ਮਣ ਕੌਣ ਹੈ? ਦੁਸ਼ਮਣ ਸਾਡਾ ਉਹ ਹੈ ਜਿਹੜੇ ਸਾਡੇ ਰਾਜਕਰਤਾ ਲੋਕ, ਜਿਹੜੇ ਸਾਡੇ ਤੇ ਰਾਜ ਕਰਦੇ ਨੇ, ਵੋਟਾਂ ਵੇਲੇ ਸਾਨੂੰ ਵੱਡੇ ਵੱਡੇ ਗੱਪ ਮਾਰਦੇ ਨੇ, ਝੂਠ ਬੋਲਦੇ ਨੇ, ਸਾਡੇ ਤੋਂ ਵੋਟਾਂ ਲੈ ਜਾਂਦੇ ਨੇ, ਕੁਰਸੀਆਂ ਦੇ ਉੱਪਰ ਬਹਿ ਜਾਂਦੇ ਨੇਗੇ। ਉਹਨਾਂ ਦੀ ਇੱਕੋ ਹੀ ਥਿਉਰੀ ਆ ਵੀ ਪਾੜ ਕੇ ਇਹਨਾਂ ਨੂੰ ਲੋਕਾਂ ਨੂੰ ਰੱਖਣਾ ਤੇ ਕਿਵੇਂ ਅਸੀਂ ਰਾਜ ਕਰਨਾ, ਕਿਵੇਂ ਐਮਐਲਏ ਬਣਨਾ, ਕਿਵੇਂ ਮੰਤਰੀ ਬਣਨਾ, ਕਿਵੇਂ ਮੁੱਖ ਮੰਤਰੀ ਬਣਨਾ। ਸਾਡੇ ਅਸਲ ਦੇ ਵਿੱਚ ਦੁਸ਼ਮਣ ਉਹ ਨੇ, ਚਾਹੇ ਉਹ ਪੰਜਾਬ ਦੇ ਲੀਡਰ ਨੇਗੇ, ਚਾਹੇ ਉਹ ਸੈਂਟਰ ਦੇ ਲੀਡਰ ਨੇਗੇ। ਵੋਟਾਂ ਵੇਲੇ ਸਾਡੇ ਕੋਲ ਝੂਠ ਬੋਲਦੇ ਨੇਗੇ, ਇੱਕ ਵੀ ਆਪਣੀ ਗੱਲ ਤੇ ਪੂਰ ਨਹੀਂ ਉਤਰਦੇ। ਜਿਹੜੇ ਕਹਿੰਦੇ ਸੀ ਜੀ 5 ਮਿੰਟਾਂ 'ਚ ਐਮਐਸਪੀ ਦੇ ਦਾਂਗੇ, ਅਸੀਂ ਆਉਣ ਸਾਰ ਜਦੋਂ ਸਾਡੀ ਸਰਕਾਰ ਆਊ ਐਮਐਸਪੀ ਦੇ ਦਾਂਗੇ, ਅੱਜ ਉਹ ਕਿੱਧਰ ਗਏ ਵੀਰੋ? ਸਾਡਾ ਸਵਾਲ ਆ ਜਿਹੜਾ ਉਹ ਲੀਡਰਾਂ, ਉਹ ਲੋਕਾਂ ਨੂੰ ਕਰਨਾ ਬਣਦਾ। ਅਸੀਂ ਆਪਣੇ ਲੀਡਰਾਂ ਨਾਲ ਹੀ ਲੜਨ ਲੱਗ ਜਾਂਦੇ ਆ, ਅਸੀਂ ਆਪਸ ਦੇ ਵਿੱਚ ਹੀ ਪਾਟੇ ਖੜੇ ਆ। ਸਾਡੀ ਦੁਸ਼ਮਣੀ, ਸਾਡੇ ਅਸਲ ਦੁਸ਼ਮਣ ਜਮਾਤ ਇਹ ਰਾਜਨੀਤਿਕ ਲੋਕ ਨੇਗੇ। ਤੁਸੀਂ ਆਪਸ ਦੇ ਵਿੱਚ ਪਾਟੇ ਹੋ। ਆਪੋ ਆਪਣੀਆਂ ਛੋਟੀਆਂ ਛੋਟੀਆਂ ਗੱਲਾਂ ਦੇ ਵਿੱਚ ਅਸੀਂ ਅੱਜ ਇੱਕ ਸੋਸ਼ਲ ਮੀਡੀਆ ਦਾ ਦੌਰ ਹੈ, ਮੈਂ ਇਹ ਪੂਰੀ ਗੱਲ ਪਰਨ ਕਰੀ ਹੈ ਕਿ ਜਿਹੜੇ ਲੜਨ ਵਾਲੇ ਲੋਕ ਨੇਗੇ।